ਦੋ ਜਨਵਰੀ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਰਾਤ ਵੇਲੇ ਤੇ ਕੱਲ੍ਹ ਤਿੰਨ ਜਨਵਰੀ ਨੂੰ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਸਵੇਰ ਵੇਲੇ ਤੋਂ ਤਕਰੀਬਨ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਧੁੰਦ ਲਗਾਤਾਰ ਛਾਈ ਰਹੀ, ਪਰ ਜਿਵੇਂ ਜਿਵੇਂ ਦਿਨ ਅੱਗੇ ਜਾਂਦਾ ਰਿਹਾ, ਕਈ ਖੇਤਰਾਂ ਦੇ ਵਿੱਚ ਹਲਕੀ ਤੋਂ ਦਰਮਿਆਨੀ ਧੁੱਪ ਵੀ ਦੇਖਣ ਨੂੰ ਮਿਲੀ। ਹਵਾ ਦਾ ਵਹਾਅ ਲਗਾਤਾਰ ਤੇਜ਼ ਸੀਗਾ, ਜਿਸ ਕਰਕੇ ਠੰਡ ਲਗਾਤਾਰ ਜਾਰੀ ਹੈ। ਸ਼ਾਮ ਹੁੰਦੇ ਹੁੰਦੇ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਇੱਕ ਵਾਰ ਫਿਰ ਧੁੰਦ ਬਣਨੀ ਸ਼ੁਰੂ ਹੋਵੇਗੀ, ਜਿਹਦੇ ਵਿੱਚ ਧੁੰਦ ਜ਼ਮੀਨੀ ਪੱਧਰ 'ਤੇ ਤੇ ਸੰਘਣੀ ਹੁੰਦੀ ਹੋਈ ਦਿਖਾਈ ਦੇਵੇਗੀ। ਖਾਸ ਕਰਕੇ ਤਕਰੀਬਨ ਮਾਝਾ, ਮਾਲਵਾ, ਦੁਆਬਾ, ਪੁਆਧ ਖੇਤਰ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਰਾਤ ਵੇਲੇ ਇੱਕ ਵਾਰ ਫਿਰ ਧੁੰਦ ਬਣਦੀ ਹੋਈ ਦਿਖਾਈ ਦੇਵੇਗੀ ਤੇ ਕੱਲ੍ਹ ਨੂੰ ਵੀ ਧੁੰਦ ਬਣਦੀ ਹੋਈ ਦਿਖਾਈ ਸਵੇਰ ਵੇਲੇ ਸਾਰੇ ਖੇਤਰਾਂ ਦੇ ਵਿੱਚ ਦੇਵੇਗੀ। ਦੂਸਰੀ ਤਰਫ ਧੁੰਦ ਮੀਂਹ ਦੇ ਵਾਂਗੂ ਡਿੱਗਦੀ ਹੋਈ ਵੀ ਦਿਖਾਈ ਕਈ ਖੇਤਰਾਂ ਦੇ ਵਿੱਚ ਹੁਣ ਦੇ ਰਹੀ ਹੈ। ਅਜਿਹਾ ਮਾਹੌਲ ਭੂਰ ਲਗਾਤਾਰ ਪੈਂਦੀ ਹੋਈ ਧੁੰਦ ਦੀ ਦਿਖਾਈ ਦੇਵੇਗੀ। ਧੁੱਪ ਆਉਂਦੀ ਜਾਂਦੀ ਰਹੇਗੀ ਕਿਸੇ ਖੇਤਰ ਦੇ ਵਿੱਚ, ਕੱਲ੍ਹ ਨੂੰ ਵੀ ਧੁੱਪ ਲੱਗੇਗੀ, ਧੁੰਦ ਫੇਰ ਦੁਬਾਰਾ ਬਣੇਗੀ। ਇਹ ਜਿਹਾ ਮੌਸਮ ਅਗਲੇ ਇੱਕ ਹਫ਼ਤਾ ਚੱਲਦਾ ਹੋਇਆ ਦਿਖਾਈ ਦੇ ਸਕਦਾ ਹੈ ਤੇ ਠੰਡ ਦੇ ਵਿੱਚ ਲਗਾਤਾਰ ਇਸੇ ਤਰ੍ਹਾਂ ਹੀ ਵਾਧਾ ਰਹੇਗਾ, ਕੋਈ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇਵੇਗੀ। ਉੱਤਰ ਪੱਛਮ ਦੀਆਂ ਹਵਾਵਾਂ ਦੇ ਨਾਲ ਇੱਕ ਵਾਰ ਫਿਰ ਠੰਡ ਤੇ ਟੈਂਪਰੇਚਰ ਵੀ ਹੇਠਾਂ ਨੂੰ ਆਉਂਦੇ ਹੋਏ ਕਈ ਖੇਤਰਾਂ ਦੇ ਵਿੱਚ ਦਿਖਾਈ ਦੇਣਗੇ। ਦੋ ਤੋਂ ਪੰਜ ਡਿਗਰੀ ਰਾਤ ਦਾ ਟੈਂਪਰੇਚਰ, ਚੌਦਾਂ ਪੰਦਰਾਂ ਡਿਗਰੀ ਦਿਨ ਵੇਲੇ ਦਾ ਰਹਿਣ ਦੀਆਂ ਸੰਭਾਵਨਾ ਬਣੀਆਂ ਹੋਈਆਂ ਨੇ।